ਹੈ ਜੋਏਫੁਲ ਵਾਲੀ ਆਨੰਦਮਈ ਖੇਡ ਇੱਕ ਵੀ ਮੈਂ ਤੁਹਾਨੂੰ ਇੱਕ ਸੰਖਿਆ ਕਹੂੰਗਾ, ਜਿਵੇਂ 10 ਆ, ਜਿਹੜੀ 10 ਤੋਂ ਥੱਲੇ ਗਿਣਤੀ ਹੈ 9, 8, 7, 3, 2, ਉਦੋਂ ਆਪਾਂ ਨੇ ਬੈਠ ਜਾਣਾ, ਠੀਕ ਹੈ ਨਾ? ਜੇ 10 ਤੋਂ ਉੱਪਰ ਬੋਲੂੰਗਾ ਤੇ ਖੜੇ ਜਾਣਾ, ਜੇ 10 ਤੋਂ ਥੱਲੇ ਬੋਲੂੰਗਾ ਬੈਠ ਜਾਣਾ, 10 ਤੋਂ ਉੱਪਰ ਖੜੇ ਹੋ ਜਾਣਾ। ਸਾਰੇ ਬੱਚਿਆਂ ਨੇ ਪੂਰਾ ਕੰਮ ਫੁਰਤੀ ਨਾਲ ਕਰਨਾ। ਸਾਰੇ ਬੱਚੇ ਤਿਆਰ ਹੋ? ਗੇਮ ਸ਼ੁਰੂ ਕਰੀਏ? ਕਰੀਏ ਗੇਮ ਸ਼ੁਰੂ? 15, ਕੋਈ ਗੱਲ ਨਹੀਂ। 7, 16, 12, 9, 8। ਪੂਰਾ ਸੋਚ ਕੇ ਧਿਆਨ ਨਾਲ ਲੈਣ ਦੇਖਣਾ। ਦੇਖੋ ਆਪਾਂ ਕਿਹੜੀ ਸੰਖਿਆ ਬੋਲ ਰਹੇ ਹਾਂ, 10 ਤੋਂ ਥੱਲੇ ਹੈ ਇੱਕ, 10 ਤੋਂ ਉੱਪਰ ਹੈ। 85। ਹੌਲੀ ਨਾਲ ਖੜੇ, ਨਾਲ ਖੜੇ ਹੋਣਾ, ਪਤਾ ਲੱਗੇ ਵੀ ਐ। 2, 7। ਥੋੜਾ ਖੁੱਲ੍ਹ ਜਾਓ, ਥੋੜਾ ਖੁੱਲ੍ਹ ਜਾਓ। ਇੱਕ ਬੱਚਾ ਇੱਥੇ ਆ ਜੀ, ਇੱਥੇ ਆ ਜਾ, ਇੱਧਰ ਕਰ ਹਾਂ, ਕਰ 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 ਐ ਆ ਜਾ। ਵੀਡੀਓ ਬਣਾਓ ਆਪਾਂ ਨੂੰ। ਪੂਰਾ ਨੂੰ ਵਧੀਆ ਸੋਚ ਕੇ। 15। ਦੇਖ ਕੇ ਖੜੇ ਹੋਣਾ ਇੱਕ ਦੂਜੇ ਨੂੰ। 7, 6, 12, 16, 19, 5, 4, 3, 18, 17, 85, 2। ਲੇਟ ਲੇਟ ਹੋਣਾ ਨਾਲ ਦੀ ਨਾਲ, ਠੀਕ ਹੈ ਨਾ? 4। ਹੁਣ ਐਂ ਕਰੋ, ਤੁਸੀਂ ਮੂੰਹ ਆਪਸ ਵਿੱਚ ਐ ਐ ਕਰਨਾ। ਇੱਧਰ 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 ਇੱਧਰ। ਕਰਾਂ ਸਟਾਰਟ ਵੀ। 11। ਉੱਠੋ, ਮੈਂ ਬੋਲਿਆ ਸੀ 11, ਆਊਟ ਹੋ ਗਏ। ਇਹ ਜੱਤੀ ਕੁੜੀ ਬਸ।
ਇਹ ਵਿਨਰ ਹੈ ਬਈ।